ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਮਿਲੇ ਹਾਂ ਜੀ ਅੱਜ ਇੱਕ ਨਵੇਂ ਬਲੌਗ ਦੇ ਨਾਲ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਦਿਨ ਸੀ ਅੱਜ ਸੋਮਵਾਰ ਦਾ ਅਤੇ ਮਾਰਨਿੰਗ ਦਾ ਟਾਈਮ ਸੀ। ਬਹੁਤ ਸਵੇਰੇ ਸਵੇਰੇ ਧੁੰਦ ਹੋਈ ਪਈ ਸੀ, ਮੌਸਮ ਬਹੁਤ ਖਰਾਬ ਸੀਗਾ। ਸਵੇਰੇ ਧੁੰਦ ਦੇਖ ਕੇ ਤਾਂ ਲੱਗਦਾ ਸੀ ਵੀ ਅੱਜ ਧੁੱਪ ਨਹੀਂ ਨਿਕਲਦੀ। ਚਲੋ ਜਾਣੀ ਇਹ ਸੀਗਾ ਵੀ ਫਿਲਹਾਲ ਦਿਨ ਦੇ ਵਿੱਚ ਥੋੜ੍ਹੀ ਧੁੱਪ ਚਮਕ ਆਈ ਸੀ, ਪਰ ਸਵੇਰੇ ਬਹੁਤ ਜ਼ਿਆਦਾ ਸੰਘਣੀ ਧੁੰਦ ਸੀ। ਇਸ ਵਾਰ ਤਾਂ ਜੀ ਮੌਸਮ ਮਤਲਬ ਸਾਫ਼ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ। ਨਹੀਂ ਮਤਲਬ ਅੱਗੇ ਤਾਂ ਇਹ ਹੋ ਜਾਂਦਾ ਵੀ ਆਹ ਤਰੀਕਾਂ ਦੇ ਵਿੱਚ ਬਹੁਤ ਵਧੀਆ ਐਨ ਦਿਨ ਲੱਗਣ ਲੱਗ ਜਾਂਦੇ ਨੇ, ਸਾਫ਼ ਹੋ ਜਾਂਦਾ ਵਧੀਆ ਮੌਸਮ। ਇੱਥੇ ਡੈਡ ਜੀ ਲੱਗੇ ਸੀ ਖੋਆ ਕੱਢਣ। ਫਤਿਹ ਦੀ ਫਰਮਾਇਸ਼ ਸੀ ਵੀ ਗਜਰੇਲਾ ਨਹੀਂ ਕਹਿੰਦਾ ਤੁਸੀਂ ਬਣਾਇਆ, ਨਾਲੇ ਬਣਾ ਲੈਂਦੇ ਹਾਂ ਜਦੋਂ ਫਿਰ ਖਾਂਦਾ ਵੀ ਨਹੀਂ ਹੈਗਾ, ਫਿਰ ਇਹ ਹੁੰਦਾ ਵੀ ਕੁਛ ਹੋਰ ਦੇ ਦਿਉ। ਡੈਡ ਜੀ ਕਹਿੰਦੇ ਚੱਲ ਮੈਂ ਵੀ ਇਸ ਕੇ ਚਲੋ ਉਹਦੇ ਜੋਗਾ ਬਣਾ ਦਿੰਦੇ ਹਾਂ। ਵੈਸੇ ਤਾਂ ਜਿਵੇਂ ਤੁਹਾਨੂੰ ਪਤਾ ਵੀ ਪੰਜੀਰੀ ਬਣਾਈ ਸੀ, ਤਾਂ ਕਰਕੇ ਫਿਰ ਉਹ ਥੋੜ੍ਹਾ ਹੀ ਬਣਾਇਆ ਸੀ। ਡੈਡ ਜੀ ਲੱਗ ਗਏ ਸੀ ਖੋਆ ਕੱਢਣ ਜਦ ਨੂੰ ਫਿਰ ਅਸੀਂ ਚੱਲ ਮੈਂ ਆਪਦੇ ਕੰਮ ਕਾਰ 'ਚ ਕਰੇ, ਉਹ ਕਹਿੰਦੇ ਚੱਲ ਮੈਂ ਬਹਿ ਜਾਂਦਾ ਦੁੱਧ ਲੈ ਕੇ। ਫਿਰ ਕੁਛ ਸਾਨੂੰ ਇਹ ਸੀ ਵੀ ਅਸੀਂ ਕਿਹਾ ਵੀ ਗਾਜਰਾਂ ਵੀ ਕੱਦੂਕਸ ਕਰਨੀਆਂ ਨੇ। ਫਿਰ ਇੱਥੇ ਕੰਮ ਕਰ ਲਏ ਸੀ ਮੁਕਾ, ਝਾੜੂ ਪੋਚਾ ਕਰ ਲਿਆ ਸੀ, ਕਿਚਨ ਦਾ ਅਸੀਂ ਕਰ ਲਿਆ ਸੀ, ਕਿਚਨ ਦਾ ਅੱਧ ਵਿਚਾਲਾ ਜਿਹਾ ਕਰ ਲਿਆ ਸੀ ਜੀ, ਜਾਣੀ ਕੁਛ ਰਹਿੰਦਾ ਸੀ, ਕੁਛ ਹੋ ਜਾਂਦਾ ਫਿਰ ਕੱਪੜਿਆਂ ਕੁੱਪੜਿਆਂ ਦਾ ਧੋ ਧੋਈਆ। ਇਹ ਮਤਲਬ ਇੱਕ ਦਿਨ ਪਹਿਲਾਂ ਦੇ ਧੋਤੇ ਹੋਏ ਸੀ, ਉਹ ਤਾਂ ਮਤਲਬ ਸੁ ਇਹ ਤਾਂ ਸੁੱਕ ਜੇ ਗਏ ਸੀਗੇ, ਕੁਛ ਹਜੇ ਰਹਿੰਦੇ ਸੀ ਧੋਣ ਤੋਂ। ਉਹ ਸੀਗੇ ਵੀ ਚੱਲ ਪਹਿਲਾਂ ਇਹ ਕਰ ਲਈਏ ਵੀ ਇਹ ਤੋਂ ਬਾਅਦ ਫਿਰ ਕਰਦੇ ਹਾਂ। ਇੱਕ ਤਾਂ ਜੀ ਪੰਜੀਰੀ ਬਣਾਉਣੀ ਤਾਂ ਸੌਖੀ ਹੈ, ਪਰ ਇਹ ਔਖਾ ਲੱਗਦਾ ਇਹ ਕੰਮ, ਕਿਉਂਕਿ ਉਹਦਾ ਤਾਂ ਇਹ ਹੋ ਜਾਂਦਾ ਵੀ ਚੱਲ ਇੰਨੀ ਕੋਈ ਖਾਸ ਉਹ ਨਹੀਂ ਹੈਗਾ। ਇਹਦਾ ਗਾਜਰਾਂ ਕੱਦੂਕਸ ਕਰਨੀਆਂ ਹੀ ਔਖੀਆਂ ਲੱਗਦੀਆਂ ਨੇ। ਇੱਥੇ ਮੈਂ ਅਤੇ ਮੰਮੀ ਨੇ ਰਲ ਕੇ ਕੀਤੀਆਂ ਗਾਜਰਾਂ ਕੱਦੂਕਸ। ਚਲੋ ਹੈਗੀਆਂ ਬੇਸ਼ੱਕ ਥੋੜ੍ਹੀਆਂ ਸੀ, ਪਰ ਥੋੜ੍ਹੀਆਂ ਵੀ ਬਹੁਤ ਲੱਗਦੀਆਂ ਨੇ। ਜਿਹੜੇ ਹੱਥ ਨਾਲ ਆਪਾਂ ਮਤਲਬ ਵੱਧ ਕਰਦੇ ਹਾਂ, ਉਸੇ ਹੱਥ ਨਾਲ ਹੀ ਕਰ ਹੁੰਦੀਆਂ ਨੇ, ਅਤੇ ਫਿਰ ਬਾਅਦ ਵਿੱਚ ਬਾਂਹ ਦੁਖਣ ਲੱਗ ਜਾਂਦੀ ਆ। ਪੰਗਾ ਤਾਂ ਇਹ ਹੁੰਦਾ ਏ ਇਹਨਾਂ ਦਾ। ਖੋਆ ਤਾਂ ਇੱਥੇ ਕੱਢਿਆ ਗਿਆ ਸੀ, ਉਹ ਅਸੀਂ ਕੱਢ ਕੇ ਰੱਖ ਲਿਆ ਸੀ। ਫਿਰ ਅਸੀਂ ਕਿਹਾ ਵੀ ਚਲੋ ਨਾ ਤਾਂ ਗਾਜਰਾਂ ਕੱਦੂਕਸ ਕਰ ਲੈਂਦੇ ਹਾਂ, ਨਾਲ ਹੀ ਫਿਰ ਵੀ ਬੈਠਦੇ ਹਾਂ ਹਜੇ ਧੁੱਪ ਦੇ ਵਿੱਚ, ਵੀ ਪਹਿਲਾਂ ਪੀਂਦੇ ਹਾਂ ਚਾਹ, ਚਾਹ ਪੀ ਕੇ ਉਹ ਤੋਂ ਬਾਅਦ ਫਿਰ ਗਾਜਰਾਂ ਕੱਦੂਕਸ ਕਰਨ ਲੱਗੇ ਸੀ। ਇੱਥੇ ਫਿਰ ਉਹਦੇ 'ਤੇ ਬਾਹਰ ਸੀ ਜਿਹੜਾ ਚੁੱਲ੍ਹਾ, ਉਹਦੇ 'ਤੇ ਹੀ ਰੱਖ ਲਈਆਂ ਸੀ ਵੀ ਚਲੋ ਇਹਨੂੰ ਸੇਕ ਲਵਾਉਂਦੇ ਹਾਂ। ਥੋੜ੍ਹੇ ਜਿਹੇ ਜਿਹੜੇ ਕੱਪੜੇ ਸੀ, ਮੰਮੀ ਕਹਿੰਦੇ ਚੱਲ ਜਦ ਨੂੰ ਮੈਂ ਵੀ ਕੱਪੜੇ ਉਹ ਕਰ ਦਿੰਦੇ ਵੀ ਤੂੰ ਇਹ ਕਰ ਲਾ। ਮੈਂ ਲੱਗੀ ਸੀ ਨਾ ਤਾਂ ਗਾਜਰਾਂ 'ਚ ਉਹ ਫੇਰਦੀ ਸੀ, ਨਾਲ ਹੀ ਨਾਲ ਮੈਂ ਫੋਨ ਦਾ ਲਾਹਾ ਲੈਣ ਲੱਗੀ ਹੋਈ ਸੀ। ਮੰਮੀ ਲੱਗੇ ਸੀ ਕੱਪੜੇ ਥੋੜ੍ਹੇ ਜਿਹੇ ਪਏ ਸੀ ਧੋਣ ਵਾਲੇ, ਉਹ ਲੱਗੇ ਸੀ ਕੱਪੜੇ ਧੋਣ। ਇੱਕ ਤਾਂ ਨਹੀਂ ਕਹਿ ਮਤਲਬ ਕਹਿਣ ਨੂੰ ਤਾਂ ਇਹ ਸੀਗਾ ਵੀ ਅੱਜ ਥੋੜ੍ਹਾ ਜਿਹਾ ਹੀ ਕੰਮ ਆ, ਵੀ ਚਲੋ ਛੇਤੀ ਛੇਤੀ ਕਰਕੇ ਵਿਹਲੇ ਹੋਵਾਂਗੇ, ਵੀ ਫਿਰ ਕੋਈ ਕੱਪੜਾ ਸਿਲਾਈ ਕਰਾਂਗੇ, ਪਰ ਫਸ ਗਏ ਸੀ ਬੁਰੇ। ਕਿਉਂ ਫ ਫਸੇ ਇਸ ਕਰਕੇ ਵੀ ਇੰਨੀ ਤਾਂ ਪੰਜੀਰੀ ਜੇ ਘੰਟੇ ਦੋ ਘੰਟੇ 'ਚ ਵਿਹਲੇ ਅਤੇ ਇਹਨੇ ਤਾਂ ਸਾਰੀ ਦਿਹਾੜੀ ਲੈਣ ਵਾਲਾ ਕੰਮ ਕਰ ਲਿਆ ਸੀ। ਬਹੁਤ ਮਸਾਂ ਕਿੰਨੇ ਹੀ ਘੰਟੇ ਲੱਗ ਗਏ, ਮਸਾਂ ਹੋਇਆ। ਇੱਥੇ ਹੋ ਗਿਆ ਸੀ ਗਜਰੇਲਾ ਆਪਣਾ ਰੈਡੀ, ਕਿਉਂਕਿ ਆਪਾਂ ਗਾਜਰਾਂ ਦਾ ਪਹਿਲਾਂ ਵੈਸੇ ਪਾਣੀ ਸੁਕਾ ਲਿਆ ਸੀ, ਫਿਰ ਆਪਾਂ ਥੋੜ੍ਹਾ ਜਿਹਾ ਘਿਓ ਪਾਤਾ ਸੀ ਉਹਦੇ ਵਿੱਚ, ਉਹ ਭੁੱਜ ਗਿਆ ਜਦ ਐਨ ਭੁੰਨੀਆਂ ਗਈਆਂ। ਉਸ ਤੋਂ ਬਾਅਦ ਫਿਰ ਜਿਹੜਾ ਖੋਆ ਕੱਢਿਆ ਸੀ ਉਹ ਵਿੱਚ ਮਿਕਸ ਕਰਤਾ ਸੀ। ਪਰ ਕਲਰ ਇੰਨਾ ਸੋਹਣਾ ਲੱਗਦਾ ਸੀਗਾ, ਜਿਹਨੂੰ ਕਹਿੰਦੇ ਨੇ ਵਾਓ, ਬਹੁਤ ਮਤਲਬ ਬਹੁਤ ਸੋਹਣਾ ਆਇਆ ਹੋਇਆ ਸੀਗਾ, ਡਾਰਕ ਡਾਰਕ ਜਿਹਾ, ਐਵੇਂ ਨਹੀਂ ਸੀ। ਕਈ ਵਾਰ ਤਾਂ ਇਹ ਹੋ ਜਾਂਦਾ ਨਾ ਵੀ ਜਿਵੇਂ ਗਾਜਰਾਂ ਥੋੜ੍ਹੀ ਜਿਹੀ ਬਲੈਕ ਜਿਹੀਆਂ ਉਹੀ ਕਾਲੀਆਂ ਕਾਲੀਆਂ ਜਿਹੀਆਂ ਹੋ ਜਾਂਦੀਆਂ ਨੇ ਹੈ ਨਾ, ਥੋੜ੍ਹਾ ਜਿਹਾ ਜ਼ਿਆਦਾ ਕਲਰ ਹੋਰ ਲੋਟ ਦਾ ਹੋ ਜਾਂਦਾ, ਪਰ ਇਹ ਕਲਰ ਬਹੁਤ ਸੋਹਣਾ ਆਇਆ ਸੀਗਾ, ਖਾਣ ਨੂੰ ਵੀ ਬਹੁਤ ਸਵਾਦ ਸੀ। ਇੱਥੇ ਫਤਿਹ ਸਕੂਲੋਂ ਆ ਕੇ ਉਹਦੀਆਂ ਹੋਈਆਂ ਹੋਈਆਂ ਸੀ ਮਸਤੀਆਂ ਸ਼ੁਰੂ। ਮੈਂ ਗਜਰੇਲਾ ਬਣਾਉਣ ਤੋਂ ਬਾਅਦ ਫਿਰ ਸਿਰ ਨਹਾਉਣ ਵਾਲਾ ਸੀ, ਫਿਰ ਮੈਂ ਸਿਰ ਨਹਾਤੀ। ਸਿਰ ਨਹਾ ਕੇ ਫਿਰ ਇੱਥੇ ਮੈਂ ਲੱਗੀ ਸੀ ਚਾਹ ਪੀਣ। ਮੈਂ ਕਿਹਾ ਨਾਲ ਖਾਵਾਂਗੇ ਹਾਂ ਫਿਰ ਗਜਰੇਲਾ, ਕਿਉਂਕਿ ਉਹ ਚੀਜ਼ ਬਣਾਈ ਦਾ ਕੀ ਫਾਇਦਾ ਜਦ ਟੇਸਟ ਨਾ ਕੀਤਾ ਹੈ ਨਾ। ਮੰਮੀ ਨੇ ਜਿਹੜੇ ਥੋੜ੍ਹੇ ਜਿਹੇ ਕੱਪੜੇ ਸੀ ਧੋ ਲਏ ਸੀਗੇ ਅਤੇ ਮੈਂ ਜਿਹੜੇ ਪਹਿਲਾਂ ਦੇ ਧੋਤੇ ਹੋਏ ਸੀ ਉਹਨਾਂ ਨੂੰ ਮੈਂ ਕਿਹਾ ਵੀ ਚਲੋ ਨਾਲੇ ਵਾਲ ਸੁੱਕਦੇ ਨੇ, ਨਾਲੇ ਚਾਹ ਪੀ ਕੇ ਹਟੀ ਸੀ ਗਜਰੇਲੇ ਦੇ ਨਾਲ। ਮੈਂ ਕਿਹਾ ਵੀ ਚਲੋ ਟੇਸਟ ਕਰੀਏ ਹੈ ਨਾ ਵੀ ਕਿੱਦਾਂ ਦਾ ਬਣਿਆ, ਟੇਸਟੀ ਸੀ। ਚਲੋ ਚਲੋ ਆਏ ਸੀ, ਨਾਲੇ ਵਾਲ ਸੁੱਕ ਗਏ, ਨਾਲੇ ਕੱਪੜੇ ਸਮੇਟੇ ਗਏ। ਅਤੇ ਦਾਲ ਸਬਜ਼ੀ ਮਤਲਬ ਹੈ ਨਹੀਂ ਸੀ, ਇਹ ਸੀਗਾ ਵੀ ਸਾਗ ਵੀ ਪਿਆ ਸੀ ਅਤੇ ਗਾਜਰਾਂ ਮਟਰ ਆਲੂਆਂ ਦੀ ਸਬਜ਼ੀ ਵੀ ਪਈ ਸੀ, ਵੀ ਚਲੋ ਜਿਹਨੇ ਜੋ ਮਤਲਬ ਖਾਣਾ ਹੋਊਗਾ ਉਹ ਗਰਮ ਕਰ ਲਾਂਗੇ। ਫਤਿਹ ਦਾ ਇੱਥੇ ਹੋ ਰਿਹਾ ਸੀਗਾ ਵੀ ਮੰਮਾ ਟਿਊਸ਼ਨ ਨਹੀਂ ਜਾਣਾ ਹੈਗਾ, ਵੀ ਮੈਂ ਨਾ ਵੀ ਮੈਂ ਸਕੂਲ ਦਾ ਨਾ ਹੋਮਵਰਕ ਕਰਨ ਵਾਲਾ ਰਿਟਨ ਵੀ ਮੈਂ ਉਹ ਕਰਨਾ ਏ, ਵੀ ਉਹ ਕਰ ਲੂੰਗਾ। ਅਤੇ ਅੱਜ ਤਾਂ ਯਾਰ ਇੰਨੀ ਬੁਰੀ ਬਣੀ ਵੀ ਜਿਹੜੀ ਕਦੇ ਵੀ ਨਾ ਬਣੀ। ਮੰਮੀ ਕ ਲੱਗੇ ਸੀ ਕੱਪੜੇ ਧੋਣ, ਤਾਂ ਕੱਪੜੇ ਧੋ ਲਏ, ਜਦੋਂ ਲੱਗੇ ਸੁਕਾਉਣ ਤਾਂ ਮਸ਼ੀਨ ਨੇ ਸੁਕਾਏ ਨਹੀਂ।
ਸੋ ਉਹਦੇ ਕਰਕੇ ਉੱਦਾਂ ਹੀ ਫਿਰ ਨਿਚੋੜ ਨਿਚੋੜ ਟੰਗਣੇ ਪਏ। ਪਰ ਤੁਸੀਂ ਇਹ ਦੇਖੋ ਵੀ ਅੱਜ ਦੇ ਮੌਸਮ ਦੇ ਵਿੱਚ ਹੈ ਨਾ ਕੱਪੜੇ ਤਾਂ ਵੈਸੇ ਹੀ ਨਹੀਂ ਸੁੱਕਦੇ ਹੈਗੇ, ਪਰ ਬਿਨਾਂ ਸੁਕਾਏ ਤਾਂ ਇੰਪੋਸੀਬਲ, ਬਹੁਤ ਔਖੇ ਲੱਗਦੇ ਨੇ। ਪਤਾ ਨਹੀਂ ਇਹ ਹੋ ਜਾਂਦਾ ਵੀ ਆਪਾਂ ਸੁਕਾ ਕੇ ਪਾਉਂਦੇ ਹਾਂ ਨਾ, ਉਹਦੇ ਕਰਕੇ ਜ਼ਿਆਦਾ ਉਹ ਹੋ ਜਾਂਦੇ ਨੇ। ਇੱਥੇ ਜੱਟ ਦੀ ਹੋ ਰਹੀ ਸੀ ਮਸਤੀ, ਮੌਜ ਨਾਲ ਬੈਠਾ, ਹੋਮਵਰਕ ਵੀ ਕੀਤਾ ਸੀ ਅਤੇ ਫਿਰ ਬੈਠੇ ਸੀ ਲੈ ਕੇ ਫੋਨ। ਥੋੜ੍ਹੀ ਜਿਹੀ ਦੇਰ ਕਹਿੰਦਾ ਮੈਂ ਫੋਨ ਦੇਖਦਾ। ਅਸੀਂ ਕਿਹਾ ਠੀਕ ਆ, ਹੈ ਨਾ। ਮੈਂ ਕਿਹਾ, ਮੈਂ ਹਜੇ ਕਹਿੰਦੀ ਸੀ, ਮੈਂ ਕਿਹਾ ਇਸੇ ਲਈ ਛੁੱਟੀ ਹੋਈ ਆ ਨਾ ਵੀ ਫੋਨ ਦੇਖਣ ਨੂੰ। ਕਹਿੰਦਾ ਮੰਮਾ ਮੈਂ ਹੋਮਵਰਕ ਕਰਦਾ ਸੀ। ਵੈਸੇ ਹੋਮਵਰਕ ਕਰਕੇ ਹੀ ਫਿਰ ਥੋੜ੍ਹੀ ਦੇਰ ਲੱਗਿਆ ਸੀਗਾ ਫੋਨ ਦੇਖਣ। ਅਸੀਂ ਕਿਹਾ ਵੀ ਚੱਲ ਦੇਖ ਦੇਖ ਕਰਨਾ ਇਹ ਆ ਵੀ ਉਵੇਂ ਹੀ ਕੱਪੜੇ ਫਿਰ ਸ਼ੈੱਡ ਥੱਲੇ ਟੰਗੇ, ਜਿਹੜੇ ਕੱਪੜੇ ਉਹ ਕਰਨ ਵਾਲੇ ਸੀ ਉਹ। ਹੁਣ ਦੇਖਦੇ ਹਾਂ ਮਸ਼ੀਨ ਦਾ ਹੈ ਨਾ, ਕਿਉਂਕਿ ਵੀ ਕਦੋਂ ਸਿਮਰਦੀ ਆ। ਪਰ ਰੋਜ਼ ਹੈ ਨਾ ਖਾਣ ਪੀਣ ਵਾਲੇ ਹੀ ਕੰਮ। ਕੱਲ੍ਹ ਵੀ ਦਿਹਾੜੀ ਐਵੇਂ, ਕੱਲ੍ਹ ਵਰ ਜਾਣੀ ਇਹ ਸੀਗਾ ਵੀ ਹੋਰ ਕੰਮ ਵਿੱਚ ਇੱਕ ਦੋ ਹੋ ਗਏ ਸੀਗੇ। ਚਲੋ ਸਾਗ ਸੂਗ ਦਾ ਉਹ ਜਿਵੇਂ ਪੰਜੀਰੀ ਬਣਾਈ ਸੀ, ਸਾਗ ਦਾ ਹੋ ਗਿਆ ਸੀ। ਫਿਰ ਅੱਜ ਤਾਂ ਨਾ ਇਹੀ ਗਜਰੇਲੇ ਦਾ ਹੀ ਹੋਇਆ ਕੰਮ, ਉਹਦੇ ਕਰਕੇ ਰਸੋਈ ਦਾ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਅੱਧ ਵਿਚਾਲਾ ਜਿਹਾ ਹੀ ਹੋਇਆ ਹੋਇਆ ਸੀਗਾ। ਉਸ ਤੋਂ ਬਾਅਦ ਫਿਰ ਮੈਂ ਇੱਥੇ ਮੈਂ ਕਿਹਾ ਵੀ ਨਾਲੇ ਮੈਂ ਭਾਂਡੇ ਸਮੇਟਦੀ ਹਾਂ, ਨਾਲ ਹੀ ਨਾਲ ਮੈਂ ਸਿਰ ਨੂੰ ਲਾਇਆ ਹੋਇਆ ਸੀ ਕਲਰ। ਅਤੇ ਮੈਨੂੰ ਇਹ ਸੀ, ਮੈਂ ਕਿਹਾ ਵੀ ਸਿਰ ਧੋਤਾ ਹੋਇਆ ਵੀ ਚੱਲ ਕਲਰ ਲਾਉਂਦੀ ਹਾਂ, ਕਿਉਂਕਿ ਤੇਲ ਲੱਗੇ ਹੋਏ ਦੇ ਵਿੱਚ ਲੱਗਦਾ ਨਹੀਂ ਹੈਗਾ। ਇਹ ਤੁਹਾਨੂੰ ਪਤਾ ਹੀ ਹੈ ਵੀ ਹੁਣ ਤਾਂ ਚਿੱਟੇ ਵਾਲਾਂ ਦਾ ਟਰੈਂਡ ਵਾਲਾ ਕੰਮ ਆ ਹੈ ਨਾ, ਵੀ ਇਹਨਾਂ ਦਾ ਉਮਰ ਅਮਰ ਦਾ ਕੋਈ ਨਹੀਂ ਹੈਗਾ ਵੀ ਕਿਹੜੀ ਉਮਰ 'ਚ ਆਉਣੇ ਨੇ ਜਾਂ ਨਹੀਂ ਆਉਣੇ, ਹੈ ਨਾ। ਮੰਮੀ ਕਹਿੰਦੇ ਚੱਲ ਮੈਂ ਰੋਟੀ ਬਣਾ ਦਿੰਦੀ ਹਾਂ। ਚਲੋ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਜਦ ਨੂੰ ਮੇਰੀ ਸਾਰੀ ਸਮੇਟੀ ਗਈ ਕਿਚਨ। ਫਿਰ ਇਸ ਤੋਂ ਬਾਅਦ ਮੈਂ ਲੱਗੀ ਸੀ ਰੋਟੀ ਖਾਣ ਦੀ, ਅਸੀਂ ਤਿਆਰੀ ਕਰਦੇ ਸੀ। ਮੈਂ ਪਾਣੀ ਗਰਮ ਰੱਖਿਆ ਹੋਇਆ ਸੀਗਾ, ਨਾਲ ਮੇਰੀ ਕਿਚਨ ਸਾਰੀ ਸਮੇਟੀ ਗਈ ਸੀ। ਇੱਥੇ ਹੀ ਕਰਦੇ ਹਾਂ ਜੀ ਆਪਾਂ video the end. Okay, bye, take care. Channel 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਬਾਏ।